ਅੰਤ ਕਾਲ ਕੀ ਹੈ ਬੰਦੇ ਦਾ? ਆਪਾਂ ਅੰਤ ਕਾਲ ਕਲੀਅਰ ਕਰਨਾ। ਇੱਕ ਤਾਂ ਹੁੰਦਾ ਬੰਦਾ ਮਰ ਜਾਣਾ ਸੌ ਸਾਲ, ਅੱਸੀ ਸਾਲ ਦਾ ਹੋ ਕੇ ਜਾਂ ਐਕਸੀਡੈਂਟ ਹੋ ਕੇ, ਕਿਸੇ ਬਿਮਾਰੀ ਕਾਰਨ ਕਿੰਨੀ ਵੀ ਉਮਰ ਚਲੇ ਜਾਏ, ਸਰੀਰ ਦੀ ਮੌਤ ਨੂੰ ਗੁਰਮਤਿ ਦੇ ਵਿੱਚ ਅੰਤ ਮਰਨਾ ਨਹੀਂ ਕਹਿੰਦੇ। ਇਹ ਆਪਾਂ ਬਾਬੇ ਦੀ ਬਾਣੀ ਤੋਂ, ਬਾਬੇ ਤੋਂ ਪੁੱਛ ਲੈਂਦੇ ਹਾਂ। ਗੁਰੂ ਸਾਹਿਬ ਕਹਿੰਦੇ ਅਤ ਸੁੰਦਰ, ਕੁਲੀਨ, ਚਤਰ, ਮੁਖ ਗਿਆਨੀ, ਧਨਵੰਤ। ਆਤੀ ਦਾ ਸੋਹਣਾ ਹੋਵੇ, ਗੋਰਾ ਚਿੱਟਾ, ਛੇ ਫੁੱਟਾ ਕੱਦ ਹੋਵੇ, ਕੁਲੀਨ ਉੱਚੀ ਕੁਲ ਦਾ ਹੋਵੇ, ਚਤਰ ਬੜਾ ਚਲਾਕ ਹੋਵੇ, ਮੁੱਖ ਗਿਆਨੀ ਮੁੱਖੋਂ ਗਿਆਨੀ ਹੋਵੇ, ਕਥਾ ਕਰ ਸਕਦਾ ਹੋਵੇ, ਧਾਰਨਾ ਗਾਉਂਦਾ ਹੋਵੇ, ਕੀਰਤਨ ਵੀ ਕਰ ਸਕਦਾ ਹੋਵੇ, ਸਭ ਕੁਝ ਕਰ ਸਕਦਾ ਹੋਵੇ, ਬੜਾ ਬੋਲਦਾ ਹੋਵੇ, ਕਿਸੇ ਨੂੰ ਦਵਾਲ ਨਾ ਹੋਵੇ ਬੋਲਣ 'ਚ ਵੀ। ਅਤ ਸੁੰਦਰ ਹੋਵੇ, ਕਲੀਨ ਹੋਵੇ, ਉੱਚੀ ਕੁਲ ਦਾ ਹੋਵੇ, ਚਤਰ ਹੋਵੇ, ਮੁੱਖੋਂ ਗਿਆਨੀ ਹੋਵੇ, ਧਨਵੰਤ ਧਨਵਾਨ, ਧਨ ਵੀ ਬਹੁਤ ਹੋਵੇ, ਕਿੰਨੀਆਂ ਉਹਦੀਆਂ ਬ੍ਰਾਂਚਾਂ ਡੇਰੇ ਬਣਾਏ ਹੋਣ, ਧਨਵਾਨ ਹੋਵੇ, ਧਨਵੰਤ। ਅੱਗੇ ਕੀ ਬਾਬੇ ਨੇ ਲਿਖਿਆ? ਮਿਰਤਕ ਕਹੀਐ ਨਾਨਕਾ ਜੇ ਪ੍ਰੀਤ ਨਹੀਂ ਭਗਵੰਤ। ਇਨਸਾਨ ਦੀ ਮੌਤ ਅੰਤ ਉਦੋਂ ਹੈ ਜਦੋਂ ਇਹਦੀ ਗੁਰੂ ਨਾਲੋਂ ਪ੍ਰੀਤ ਟੁੱਟ ਜਾਂਦੀ ਹੈ। ਗੁਰੂ ਨਾਲ ਇਹਦਾ ਪ੍ਰੇਮ ਨਹੀਂ ਹੈ, ਪਿਆਰ ਨਹੀਂ ਹੈ, ਕੋਈ ਵਾਸਤਾ ਨਹੀਂ। ਤਾਂ ਹੀ ਉਸ ਪਾਵਨ ਸ਼ਬਦ ਨੂੰ ਜਦੋਂ ਆਪਾਂ ਪੜ੍ਹਦੇ ਨਾ, ਅਰੀ ਬਾਈ ਗੋਬਿੰਦ ਨਾਮ ਮਤ ਬਿਸਰੈ, ਬਿਨਾ ਉਹਨੂੰ ਉਹਦੇ ਨਾਲ ਪ੍ਰੀਤ ਬਣਾ ਕੇ ਰੱਖ, ਉਹਨੂੰ ਨਾ ਭੁਲਾ। ਜੇ ਤੂੰ ਉਹਦੀ ਪ੍ਰੀਤ ਭੁਲਾਤੀ ਤਾਂ ਕੀ ਹੋਏਗਾ? ਅੰਤ ਕਾਲ ਤੇਰਾ ਅੰਤ ਹੋ ਜਾਣਾ। ਜੋ ਲక్ష్ਮੀ ਸਿਮਰੈ, ਜਿਹੜਾ ਇਨਸਾਨ ਮਾਇਆ ਸਿਮਰਦਾ, ਮਾਇਆ ਨੂੰ ਚੇਤੇ ਕਰਦਾ, ਇਸ ਲਈ ਆ ਬੜਾ ਕੁਝ ਕਰਦਾ ਇਹ। ਐਸੀ ਚਿੰਤਾ ਮੈਂ ਜੇ ਮਰੈ, ਜਿਹੜਾ ਫਿਰ ਫਿਰ ਇਸੇ ਚਿੰਤਾ ਸੜਦਾ ਰਹਿੰਦਾ, ਜਲਦਾ ਰਹਿੰਦਾ, ਮਰ ਜਾਂਦਾ। ਸਰਪ ਜੋਨ ਬਲ ਬਲ ਉਤਰੈ, ਉਹ ਸੱਪ ਦੀ ਜੂਨੀ ਭੋਗ ਰਿਹਾ ਹੁੰਦਾ, ਬਣੇਗਾ ਨਹੀਂ ਜਾ ਕੇ, ਅੱਜ ਹੀ ਉਹ ਭੋਗ ਰਿਹਾ, ਡੰਗ ਮਾਰਿਆ ਤਰ੍ਹਾਂ ਤਰ੍ਹਾਂ ਦੇ, ਅਨੇਕਾਂ ਤਰ੍ਹਾਂ ਦੇ, ਬੜੇ ਜਿਵੇਂ ਸੱਪ ਅਨੇਕਾਂ ਤਰ੍ਹਾਂ ਦੇ ਨੇ, ਇਸੇ ਤਰ੍ਹਾਂ ਸਾਡੇ ਵਿੱਚ ਵੀ ਬੜੇ ਸੱਪ ਆਪੋ ਆਪਣੀ ਕੁਆਲਿਟੀ ਦੇ ਹਿਸਾਬ ਨਾਲ, ਕੋਈ ਧਾਰਮਿਕ ਖੇਤਰ 'ਚ ਆ, ਕੋਈ ਰਾਜਨੀਤਿਕ ਖੇਤਰ 'ਚ ਆ, ਕੋਈ ਅਫਸਰਸ਼ਾਹੀ ਹੈ, ਨੌਕਰੀ ਹੈ, ਜਿੰਨਾ ਕੁ ਜ਼ੋਰ ਕੋਈ ਮਿਲਾਵਟ ਕਰਦਾ ਵਪਾਰੀ, ਕੋਈ ਘੱਟ ਤੋਲਦਾ, ਕੋਈ ਠੱਗੀ ਮਾਰਦਾ, ਕੋਈ ਰਾਹ, ਇਹਨੂੰ ਕਹਿੰਦੇ ਆ ਸੱਪ ਦੀ ਜੂਨ ਭੋਗਣਾ। ਅੰਤ ਸਾਡਾ ਜੇ ਪ੍ਰੀਤ ਨਹੀਂ ਭਗਵੰਤ।